ਮੰਡੀ ਗੋਬਿੰਦਗੜ ਦੇ ਨਸਰਾਲੀ ਨਿਵਾਸ ਤੋਂ ਦੋ ਚੁਚੇਰੇ ਭਰਾ ਸਰਹੰਦ ਦੀ ਪਾਖੜਾ ਨਹਿਰ ਵਿੱਚ ਰੁੜਨ ਦਾ ਮਾਮਲਾ ਸਾਹਮਣੇ ਆਇਆ ਹੈ ਨੌਜਵਾਨ ਦੇ ਪਰਿਵਾਰਕ ਮੈਂਬਰਾਂ પાસે ਜਾਣਕਾਰੀ ਮਿਲੀ ਹੈ ਕਿ ਨਹਿਰ 'ਚ ਛਾਲ ਮਾਰਨ ਵਾਲੇ ਨੌਜਵਾਨ ਕਿਰਨਜੀਤ ਸਿੰਘ ਨੇ ਪਿੰਟਡਾਰੀ ਨਹਿਰ ਤੇ ਪੁਲ ਤੇ ਪਹੁੰਚ ਕੇ ਫੋਨ ਰਾਹੀਂ ਆਪਣੇ ਕਰਤਿਆਂ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ ਤੇ ਜਦੋਂ ਉਸਦੀ ਮਾਤਾ ਜੀ ਤੇ ਉਸਦੇ ਹੋਰ ਪਰਿਵਾਰਕ ਮੈਂਬਰ ਨਹਿਰ ਤੇ ਪੁੱਜੇ ਤਾਂ ਕਿਰਨਜੀਤ ਸਿੰਘ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਚਚੇਰੇ ਭਰਾ ਪਵਿੱਤਰ ਸਿੰਘ ਨੇ ਵੀ ਨਹਿਰ 'ਚ ਛਾਲ ਮਾਰ ਦਿੱਤੀ ਜੋ ਕਿ ਨਹਿਰ ਦੇ ਤੇਜ਼ ਪਾਣੀ ਦੇ बहाव ਵਿੱਚ ਰੁੜ ਗਏ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਦੱਸਿਆ ਹੈ ਕਿ ਨੌਜਵਾਨਾਂ ਦੀ ਗੋਤਾਖੋਰਾਂ ਰਾਹੀਂ ਭਾਲ ਕੀਤੀ ਜਾ ਰਹੀ ਹੈ ਗਲਤ ਤਾਂ ਕਰ ਜਿੱਦਾਂ ਕੋਈ ਵੀ ਨਹੀਂ ਹੋਈ ਜੀ ਹਾਂਜੀ ਸਵੇਰੇ ਉੱਠਿਆ ਜੀ 6 ਵਜੇ ਹਾਂਜੀ ਫੋਨ ਆਇਆ ਸਵੇਰੇ 6 ਵਜੇ ਹਾਂਜੀ ਮੈਨੂੰ ਕਹਿੰਦਾ ਡੈਡੀ ਜੀ ਵੀ ਫੋਨ ਮੈਂ ਕਿਹਾ ਵੀ ਫੋਨ ਵਾਜਦਾ ਬੁੱਤ ਕਹਿੰਦਾ ਡੈਡੀ ਜੀ ਮੈਂ ਫੋਨ ਸੁਣ ਕੇ ਆਇਆ ਜੀ ਫੋਨ ਜਾ ਕੇ ਜੀ ਕੋਠੇ ਤੇ ਚਲੇ ਗਿਆ ਕੋਠੇ ਦੇ ਉੱਤਰ ਕੇ ਆਇਆ ਮਾਂ ਕਾ ਕੀ ਗੱਲ ਪੁੱਤ ਕੀਦਾ ਫੋਨ ਤੇ ਕਹਿੰਦਾ ਕਬਰ ਆਇਆ ਜਾ ਹੋਇਆ ਦੀ ਕਹਿੰਦਾ ਡਾਡੀ ਜੀ ਕੋਈ ਫੋਨ ਨਹੀਂ ਸੀ ਤੁਸੀਂ ਜਾਣਾ ਜਾਓ ਕੰਮ ਤੇ ਨਹੀਂ ਮੈਨੂੰ 1 ਮਿੰਟ ਲਈ ਮਿਲ ਕੇ ਜਾਇਓ ਬਾਜੀ ਫਿਰ ਨਹਾ ਕੇ ਜਾ ਨਿਕਲਿਆ ਆਇਆ ਮੈਨੂੰ ਕਹਿੰਦਾ ਡਾਡੀ ਜੀ ਵੀ ਹਲਕਾ ਜਾ ਤੂੰ ਹੋ ਗਿਆ ਮਾਂ ਕੋਈ ਗੱਲ ਨਹੀਂ ਉਹ ਤੇ ਕਹਿੰਦਾ ਚੰਗਾ ਡਾਡੀ ਜੀ ਬਾਤ ਤੈਨੂੰ ਮਿਲਣਾ ਹੀ ਸੀ ਤਾਂ ਵੀ ਚੰਗਾ ਕੋਈ ਗੱਲ ਨਹੀਂ ਡਾਡੀ ਜੀ ਵਾਹ ਐ ਕਹਿ ਕੇ ਜੀ ਚਲੇ ਗਿਆ ਮੈਂ ਕੰਮ ਤੇ ਚਲੇ ਗਿਆ ਜੀ ਬਾਕੀ ਉਸ ਤੋਂ ਬਾਅਦ 1 ਵਜੇ ਫੋਨ ਆਇਆ ਮੈਨੂੰ ਤਾਂ ਹੀ ਆ ਗੰਜੀ ਤੋਂ ਹੋਰ ਕੋਈ ਗੱਲ ਨਹੀਂ ਗੱਲ ਤੋਂ ਹਾਂਜੀ ਕਿੱਥੇ ਇਨਸੀਡੈਂਟ ਹੋਇਆ ਜੀ ਏ ਜੀ ਆ ਜੰਡਾਲੀ ਹੋਇਆ ਜੀ ਜੰਡਾਲੀ ਆ ਕੇ ਨਹਿਰ ਚ ਮਰੀ ਜੀ ਤਾਂ ਪਹਿਲਾਂ ਕਿਹਨੇ ਮਰੀ ਜੀ ਪਹਿਲਾਂ ਜੀ ਕਰਨਜੀਤ ਸਿੰਘ ਨੇ ਮਾਰੀ ਆ ਜੀ ਭਤੀਜਾ ਸਾਡਾ ਜੀ ਉਹਨੂੰ ਬਚਾਉਣ ਲੱਗਿਆ ਉਹਦੀ ਮੰਮੀ ਵੀ ਆਈ ਆ ਜੀ ਘਰੋਂ ਦੇਖਣ ਬਈ ਪੁੱਤ ਕੀ ਗੱਲ ਆ ਕੋਈ ਆਪਣੀ ਮੰਮੀ ਨੂੰ ਦੇਖ ਕੇ ਬਾਹਰ ਕਰਕੇ ਜੀ ਸਾਲ ਮਾਰ ਦਿੱਤਾ ਅੱਛਾ ਜੀ ਭਤੀਜਾ ਜੀ ਉਹਨੂੰ ਬਚਾ ਰਿਆ ਸੀਗਾ ਜੀ ਰੱਸੀ ਫੜਾ ਰਿਆ ਦਾ ਭਤੀਜਾ ਵੀ ਨਾਲੇ ਗਿਰ ਕੇ ਜੀ ਸੋ ਜੀ ਹਾਂ ਜੀ ਮੁਰਕੇ ਬੜੀ ਦੂਰ ਤੱਕ ਗੱਭੇ ਗਏ ਨੇ ਜੀ ਗੱਭੇ ਡੁੱਬ ਗਏ ਜੀ ਕਿਲੋਮੀਟਰ ਤੇ ਜਾ ਕੇ ਉਹਨੇ ਉਹਨੇ ਦੱਸਿਆ ਵੀ ਮੈਂ ਨਹਿਰ ਤੇ ਖੜਾ ਹਾਂ ਜੀ ਹਾਂ ਜੀ ਉਹਨੇ ਦੱਸਿਆ ਜੀ ਮੇਰੀ ਮੈਸੇਜ ਨੂੰ ਦੱਸਿਆ ਜੀ ਆਪਣੀ ਮੰਮੀ ਨੂੰ ਜੀ ਵੀ ਆਪਣੇ ਦੋਸਤ ਨੂੰ ਦੱਸਿਆ ਵੀ ਮੈਂ ਨਹਿਰ ਤੇ ਖੜਾ ਹਾਂ ਵੀ ਮੋਟਰਸਾਈਕਲ ਲੈ ਜਾਓ ਮੋਬਾਈਲ ਲੈ ਜਾਓ ਮੇਰਾ ਆ ਕੇ ਅੱਛਾ ਜੀ ਵੀ ਮੈਨੂੰ ਮਾਲਾ ਜਾ ਮਿਲਣਾ ਮੰਮੀ ਨੂੰ ਮਨਾਦੀ ਅੱਛਾ ਜੀ ਉਹ ਨਾਲ ਆਈ ਆ ਜੀ ਜਦ ਥੋੜਾ ਜਿਹਾ ਕੋਲ ਆਈ ਆ ਬਸ ਜਦ ਇਹ ਹਾਲ ਮਾਰੀ ਜੀ ਆਪਣੀ ਮੰਮੀ ਹੁੰਦੇ ਅੱਛਾ ਟੋਟਾ ਕਹਿੰਨਾ ਜੀ ਅਵਤਾਰ ਕੌਰ ਆ ਜੀ ਨਾ ਟੋਟਾ ਜੀ ਮੇਰਾ ਨਾਮ ਪਰਮਜੀ ਬਸੇ ਪਿੰਡ ਨਸਰਾਲੀ ਜੀ ਵਾਰਡ ਨੰਬਰ 16 ਜੀ ਪਹਿਲਾਂ 16 ਸੀ ਜੀ ਵਾਰਡ ਨੰਬਰ ਮੰਡੀ ਕੰਵਿੰਦਕਾਰ ਜੀ ਹਾਂ ਮੰਡੀ ਕੰਵਿੰਦਕਾਰ ਜੀ ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਸੀ ਇਦਾਂ ਕਰਕੇ ਜਿਹੜਾ ਡੇਟਾ ਮੀਰ ਮੀਰਾ ਨਹਿਰ ਦੇ ਪੁੱਲ ਦੇ ਉੱਤੇ ਇੱਕ ਲੜਕਾ ਕਿਰਨਜੀਤ ਸਿੰਘ ਆ ਸਾਨੂੰ ਪਰਮਜੀਤ ਸਿੰਘ ਇਹਦੀ ਜਿਹੜੀ 26 ਸਾਲ ਦਾ ਦੱਸਦੇ ਨੇ ਸੈਕੰਡ ਵਨ ਪਵਿੱਤਰ ਸਿੰਘ son of ਕਰਮਜੀਤ ਸਿੰਘ ਤੇ ਨਹਿਰ ਦੇ ਵਿੱਚ ਸ਼ੌਲ ਮਾਰਦੀ ਹੈ ਨਾ ਸਲਾਮ ਉਹਨਾਂ ਦੀ ਉਹ ਛਾਲ ਮਾਰੀ ਉਹ ਡੁੱਬ ਰਿਆ ਸੀ ਤਾਂ ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਪਰ ਪਾਣੀ ਦਾ ਬਹੁਤ ਤੇਜ਼ ਹੈ ਉਹ ਵੀ ਜਿਹੜਾ ਬਾਹਰ ਨਹੀਂ ਆ ਸਕਿਆ ਠੀਕ ਹੈ ਜੀ ਹੁਣ ਜੋ ਇਹ ਬਿਆਨ ਲਿਖਾਉਣਗੇ ਇਹਦੇ ਵਾਸਤੇ ਕਾਡਰਨ ਟੂ ਲੌਕ ਚ ਕਾਰਵਾਈ ਕਰਾਂ ਗੋਤਾਖੋਰ ਲੱਭ ਰਹੇ ਨੇ ਗੋਤਾਖੋਰਾਂ ਨੂੰ ਜਿਹੜੇ ਹੈ ਪ੍ਰਾਈਵੇਟ ਉਹਨਾਂ ਨੂੰ ਸੀ ਗੇਂਜ ਕਰਾ ਰਹੇ ਹਾਂ ਜੀ ਜੇ ਬੈਸਟ ਜੋ ਵੀ ਹੋਇਆ ਉਹ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ